ਪਹਿਲਾਂ ਤੋਂ ਲੈ ਕੇ ਹੁਣ ਦੀ ਜੇ ਅੱਜ ਦੀ ਜਨਰੇਸ਼ਨ ਦੀ ਗੱਲ ਕਰੀਏ, ਇਨਫਰਟੀਲਿਟੀ ਦੀ ਕਿੰਨੀ ਕੁ ਪ੍ਰੋਬਲਮ ਰੇਜ਼ ਹੋਈ ਹੈ?
अगर मैं दिन में 20 पेशेंट भी देखती हूँ तो 5 से 6 पेशेंट जो हैं वो इनफर्टिलिटी के आ रहे हैं। Food is one of the causes, major causes। ज़्यादा मोटापा आ जाता है। उसी तरह जो बहुत पतले हैं, जिनका बहुत लो बीएमआई है, ये दोनों जो एक्सट्रीम एंड है, इन लोगों में इनफर्टिलिटी की प्रॉब्लम ज़्यादा पाई जाती है। PCOD ਅੱਜ ਕੱਲ੍ਹ ਹਰ ਬੱਚੇ ਨੂੰ ਵੀ ਪਤਾ ਹੈਗਾ। ਮੇਰੇ ਕੋਲ ਪੇਸ਼ੈਂਟ ਖੁਦ ਹੀ ਆਂਦਾ, "ਮੈਡਮ, ਮੈਂ PCOD ਦਾ ਕੇਸ ਆ।" ਤੇ ਉਹ PCOD ਕੀ ਹੈ? ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼। ਉਹਦੇ 'ਚ ਵੀ ਇਹੀ ਹੈਗਾ ਕਿ ਜਿਹੜਾ ਪੇਸ਼ੈਂਟ ਹੈ ਉਹਦਾ weight ਜ਼ਿਆਦਾ ਹੁੰਦਾ ਹੈ ਐਂਡ ਉਹ ਮੈਰਿਜ ਤੋਂ ਬਾਅਦ ਆਈ ਹੈ, ਹੁਣ ਉਹਨੂੰ ਬੱਚਾ ਨਹੀਂ ਰਹਿ ਰਿਹਾ। ਇਨਫਰਟੀਲਿਟੀ ਜਿਹੜੀ ਹੈਗੀ ਹੈ, ਉਹ ਬੜਾ ਨਾ ਟੌਪਿਕ ਆਫ ਕਨਵੀਨੀਅੰਸ ਹੈ ਕਿ ਉਹਨੂੰ ਫੀਮੇਲਸ ਤੇ ਟਾਰਗੇਟ ਕਰ ਦਿੱਤਾ ਜਾਂਦਾ। Males are also equally now being considered and ਜੇ ਮੰਨਿਆ ਜਾਏ ਇਸ ਟਾਈਮ ਤੇ ਮੇਲ ਇਨਫਰਟੀਲਿਟੀ ਜ਼ਿਆਦਾ ਹੈਗੀ ਹੈ। ਸ਼ੂਗਰੀ ਥਿੰਗਸ, ਜਿੰਨੇ ਵੀ ਪ੍ਰੋਡਕਟ ਹੈ ਜਿਹਦੇ ਤੇ ਐਕਸੈਸ ਆਫ ਸ਼ੂਗਰ ਹੈ, ਮਿੱਠਾਪਨ ਹੈ, ਜਿਹੜਾ ਇੱਕਦਮ ਸਾਡਾ ਗਲਾਈਸੀਮਿਕ ਇੰਡੈਕਸ ਇਹਨੂੰ ਕਹਿੰਦੇ, ਸ਼ੂਗਰ ਦਾ ਜਿਹੜੀ ਰੇਸ਼ੋ ਹੁੰਦੀ ਹੈ, ਉਹ ਰਾਈਜ਼ ਕਰਦੇ ਆ, ਉਹ ਬਹੁਤ ਹੀ ਹਾਨੀਕਾਰਕ ਹੈ। ਜੂਸ ਵੀ ਦੇਖੋ ਕਿੰਨਾ ਸ਼ੂਗਰ ਕੰਟੈਂਟ ਉਹਨਾਂ ਦਾ ਜ਼ਿਆਦਾ ਹੈਗਾ, ਬਹੁਤ ਜ਼ਿਆਦਾ ਸ਼ੂਗਰ ਕੰਟੈਂਟ ਹੈਗਾ। ਨਾਮ ਨਹੀਂ ਲਵਾਂਗੇ, ਪਰ ਸਾਰੇ ਜੂਸਸ ਜਿਹੜਾ ਜੇ ਸਿਰਫ ਇੱਕ ਜੂਸ ਜਿਹੜਾ ਤੁਸੀਂ ਘਰ ਕੱਢ ਕੇ ਪੀ ਰਹੇ ਹੋ, ਬਸ ਉਹੀ ਹੈ ਜਿਸ ਦੀ ਸ਼ੂਗਰ ਕੰਟੈਂਟ ਨੈਚੁਰਲ ਹੈਗਾ।
ਅੱਜ ਦੀ ਲਾਈਫਸਟਾਈਲ ਦੀ ਗੱਲ ਕਰੀਏ ਤਾਂ ਦੇਖਾ ਦੇਖੀ ਸਾਡਾ ਲਾਈਫਸਟਾਈਲ ਇਦਾਂ ਦਾ ਹੋ ਚੁੱਕਿਆ ਹੈ ਕਿ ਅਸੀਂ ਬਹੁਤ ਚੀਜ਼ਾਂ ਜਿਹੜੀਆਂ ਉਹ ਕੁਝ ਇਦਾਂ ਦੀਆਂ ਕਰ ਜਾਂਦੇ ਆ, ਸਾਡੀ ਹੈਲਥ ਦੇ ਉੱਤੇ ਬਹੁਤ ਇਫੈਕਟ ਪੈਂਦਾ, ਸਾਨੂੰ ਪਤਾ ਵੀ ਨਹੀਂ ਲੱਗਦਾ। ਬਹੁਤੀ ਵਾਰ ਸਾਡਾ ਖਾਣ ਪੀਣ ਜਾਂ ਸਾਡਾ ਰੂਟੀਨ ਇਦਾਂ ਦੀ ਹੋ ਜਾਂਦੀ ਹੈ ਕਿ ਜਦੋਂ ਪ੍ਰੋਬਲਮ ਰੇਜ਼ ਹੁੰਦੀ ਹੈ, ਉਦੋਂ ਹੀ ਸਾਨੂੰ ਰੀਅਲਾਈਜ਼ ਹੁੰਦਾ ਹੈ ਕਿ ਏਡੀ ਵੱਡੀ ਪ੍ਰੋਬਲਮ ਬਣ ਗਈ, ਜੇ ਪਹਿਲਾਂ ਧਿਆਨ ਦਿੱਤਾ ਹੁੰਦਾ ਤਾਂ ਚੰਗੇ ਰਹਿੰਦੇ। ਗੱਲ ਕਰ ਰਹੇ ਹਾਂ ਜੀ ਅਸੀਂ ਫਰਟੀਲਿਟੀ ਦੀ, ਕਿਉਂਕਿ ਅਕਸਰ ਹੀ ਮੈਰਿਜ ਤੋਂ ਬਾਅਦ ਇਹ ਚੀਜ਼ ਜਿਹੜੀ ਸਾਹਮਣੇ ਆਉਂਦੀ ਹੈ, ਜਦੋਂ ਬੇਬੀ ਨਹੀਂ ਹੁੰਦਾ, ਚੈੱਕਅਪ ਕਰਾਇਆ ਜਾਂਦਾ ਤਾਂ ਉਦੋਂ ਸਾਹਮਣੇ ਆਉਂਦਾ ਹੈ, ਸਕੈਨਸ ਦੇ ਵਿੱਚ ਰਿਜ਼ਲਟ ਸਾਹਮਣੇ ਆਉਂਦਾ ਹੈ ਕਿ ਇਹ ਪ੍ਰੋਬਲਮ ਇਸ ਰੀਜ਼ਨ ਕਰਕੇ ਹੋਈ, ਸਾਨੂੰ ਪਹਿਲਾਂ ਪਤਾ ਹੁੰਦਾ, ਧਿਆਨ ਰੱਖਿਆ ਜਾਂਦਾ ਤਾਂ ਬਚ ਜਾਂਦੇ। ਤੇ ਅੱਜ ਤੁਹਾਨੂੰ ਉਹੀ ਗੱਲਾਂ ਦੇ ਨਾਲ ਜਾਣੂ ਕਰਵਾਵਾਂਗੇ, ਕਿੱਦਾਂ ਤੁਸੀਂ ਆਪਣੀ ਰੂਟੀਨ ਠੀਕ ਕਰ ਸਕਦੇ ਹੋ, ਆਪਣੀ ਡਾਈਟ ਸਹੀ ਕਰ ਸਕਦੇ ਹੋ, ਕਿਹੜੀਆਂ ਚੀਜ਼ਾਂ ਅਸੀਂ ਅਕਸਰ ਹੀ ਖਾ ਪੀ ਲੈਂਦੇ ਹਾਂ ਜਾਂ ਰੋਜ਼ ਫੋਲੋ ਕਰਦੇ ਹਾਂ ਜਿਹਦੇ ਕਰਕੇ ਸਾਡੀ ਹੈਲਥ ਦੇ ਉੱਤੇ ਇਫੈਕਟ ਪੈ ਰਿਹਾ। ਅਸੀਂ ਪਹੁੰਚੇ ਹਾਂ ਜੀ ਫੋਰਟਿਸ ਹਸਪੀਟਲ ਦੇ ਵਿੱਚ। ਸਾਡੇ ਨਾਲ ਡਾਕਟਰ ਆਰਤੀ ਗੁਪਤਾ ਤੁਲੀ ਜੀ ਮੌਜੂਦ ਨੇ, ਸੀਨੀਅਰ ਕੰਸਲਟੈਂਟ ਨੇ, ਆਬਸਟੈਟਿਕਸ ਐਂਡ ਗਾਇਨਾਕੋਲੋਜਿਸਟ, ਤੇ ਗੱਲਬਾਤ ਕਰਦੇ ਹਾਂ ਇਹਨਾਂ ਤੋਂ, ਜਾਣੂ ਕਰਾਦੇ ਹਾਂ ਜੀ। ਸਵਾਗਤ ਹੈ ਮੈਮ। ਮੈਮ, ਸਭ ਤੋਂ ਪਹਿਲਾਂ ਤਾਂ ਜੇ ਗੱਲ ਕਰੀਏ ਤਾਂ ਤੁਹਾਡੇ ਕੋਲੇ ਪੇਸ਼ੈਂਟਸ ਆਉਂਦੇ ਹੋਣਗੇ, ਪਹਿਲਾਂ ਤੋਂ ਲੈ ਕੇ ਹੁਣ ਦੀ ਜੇ ਅੱਜ ਦੀ ਜਨਰੇਸ਼ਨ ਦੀ ਗੱਲ ਕਰੀਏ, ਇਨਫਰਟੀਲਿਟੀ ਦੀ ਕਿੰਨੀ ਕੁ ਪ੍ਰੋਬਲਮ ਰੇਜ਼ ਹੋਈ ਹੈ?
अगर मैं दिन में 20 पेशेंट भी देखती हूँ तो 5 से 6 पेशेंट जो हैं वो इनफर्टिलिटी के आ रहे हैं। तो ये दिन ब दिन बढ़ता ही जा रहा है प्रॉब्लम और इसका अगर हम देखा जाए तो डे बाय डे ट्रेंड जो है इंक्रीज कर रहा है और आगे ही बढ़ रहा है।
ਇਹਦੇ ਪਿੱਛੇ ਮੈਮ ਸਭ ਤੋਂ ਵੱਡਾ ਰੀਜ਼ਨ ਕੀ ਲੱਗਦਾ ਹੈ ਕਿ ਸਾਡੀ ਡਾਈਟ ਇਦਾਂ ਦੀ ਹੋ ਗਈ ਜਾਂ ਸਾਡੀ ਰੂਟੀਨ ਜਿਹੜੀ ਆ, ਉਹਦੇ ਵਿੱਚ ਕੁਝ ਇਦਾਂ ਦਾ ਹੋ ਗਿਆ ਜੋ ਅਸੀਂ ਰੈਗੂਲਰ ਹੁਣ ਫੋਲੋ ਨਹੀਂ ਕਰਦੇ, ਜਾਂ ਕੋਈ ਚੀਜ਼ਾਂ ਇਦਾਂ ਦੀਆਂ ਫੋਲੋ ਕਰਨ ਲੱਗ ਗਏ ਜਿਹਦੇ ਕਰਕੇ ਇਹ ਇਫੈਕਟ ਪੈ ਰਿਹਾ?
देखो, इनफर्टिलिटी तो एज सच बहुत सारे कॉजेज़ हैं। अगर हम एक पर्टिकुलर कॉज कहें कि सिर्फ फूड है, that will be wrong, but ये है कि yes, food is one of the causes, major causes। सबसे इम्पॉर्टेंट ये है कि हम फूड को कैसे कह रहे हैं कि ये इनफर्टिलिटी कर रहा है, तो हमारा वेट बहुत डिफाइन करता है हमारी फर्टिलिटी को। तो वेट डिपेंड करेगा what we eat, हम क्या खाना खा रहे हैं उससे वेट डिपेंड करता है। तो जो लोग ज़्यादा ओबीज़ हैं, ज़्यादा मोटापा आ जाता है, उसी तरह जो बहुत पतले हैं, जिनका बहुत लो बीएमआई है, ये दोनों जो एक्सट्रीम एंड है, इन लोगों में इनफर्टिलिटी की प्रॉब्लम ज़्यादा पाई जाती है। तो ये इस तरह से है।
ਅੱਜ ਕੱਲ੍ਹ ਜਿਵੇਂ ਆਪਾਂ ਟ੍ਰੈਂਡ ਦੀ ਗੱਲ ਕਰੀਏ ਤਾਂ ਸਾਡਾ ਫਾਸਟ ਫੂਡ ਬਹੁਤ ਜ਼ਿਆਦਾ ਹੋ ਗਿਆ। ਨਾਰਮਲੀ ਅਸੀਂ ਘਰ ਦੀ ਰੋਟੀ ਜਿਹੜੀ ਬਣੀ ਹੋਈ ਆ, ਉਹ ਬਹੁਤ ਘੱਟ ਹੋ ਗਈ, ਜਾਂ ਜਿਹੜੇ ਲੋਕ ਜੌਬ ਕਰਦੇ ਨੇ, ਜੌਬ ਕਲਚਰ ਹੈ, ਬਹੁਤੀ ਵਾਰੀ ਟਾਈਮਲੀ ਨਹੀਂ ਖਾਧਾ ਜਾਂਦਾ ਕੁਛ। ਇਹ ਸਾਰਾ ਕੁਝ ਜਿਹੜਾ ਹੈ weight ਦੇ ਉੱਪਰ ਇਫੈਕਟ ਪਾਉਂਦਾ ਫਿਰ।
ਹਾਂਜੀ, ਜਿਸ ਤਰ੍ਹਾਂ ਅਸੀਂ ਕਹਿੰਦੇ weight ਕਿਸ ਤਰ੍ਹਾਂ ਇਫੈਕਟ ਕਰ ਰਿਹਾ ਹੈ ਫਰਟੀਲਿਟੀ ਨੂੰ, ਤੇ ਜਿਹੜਾ weight ਕੀ ਹੈ, ਇੱਕ ਤਰ੍ਹਾਂ ਦਾ ਲੇਮੈਨ ਲੈਂਗੁਏਜ ਦਿੱਤਾ ਹੈ, ਇਹਦਾ ਮਤਲਬ ਫੈਟ, ਜਿੰਨਾ ਫੈਟ ਟਿਸ਼ੂ ਇੱਕ ਬਾਡੀ 'ਚ ਐਕਿਊਮੂਲੇਟ ਹੋ ਜਾਂਦਾ ਹੈ। ਹੁਣ ਫੈਟ ਟਿਸ਼ੂ ਤੋਂ ਹੀ ਇੱਕ ਬੜਾ ਇੰਪੋਰਟੈਂਟ ਹਾਰਮੋਨ ਹੈ ਜਿਹਨੂੰ ਅਸੀਂ ਕਹਿੰਦੇ ਈਸਟ੍ਰੋਜਨ, ਲੇਡੀਜ਼ 'ਚ ਉਹ ਪ੍ਰੋਡਿਊਸ ਹੁੰਦਾ ਹੈ। ਜਿਸ ਲਈ ਟੂ ਮੱਚ ਆਫ ਫੈਟ ਹੈ, that means it will lead to the formation of too much of estrogen। ਤੋ ਉਹ ਇੱਕਦਮ ਜਿਸਲੇ ਇੰਨਾ ਜ਼ਿਆਦਾ ਹਾਰਮੋਨਲ ਇੰਬੈਲੈਂਸ ਹੁੰਦਾ ਹੈ, that leads to one, irregular periods, second, ਇਹ ਓਵੂਲੇਸ਼ਨ ਨੂੰ ਇਨਹਿਬਿਟ ਕਰਦਾ, ਮਤਲਬ ਅੰਡਾ ਹੀ ਨਹੀਂ ਬਣਨ ਦਿੰਦਾ। ਤੇ ਜਿਸਲੇ ਇਹ ਦੋਨੋਂ ਚੀਜ਼ਾਂ ਕੋਲੈਬੋਰੇਟ ਕਰਦੀ ਹੈ ਤੇ that leads to infertility। ਤੇ ਇੱਕ ਬੜੀ ਇੰਪੋਰਟੈਂਟ ਮਤਲਬ ਟਰਮ ਹੈ PCOD। ਅੱਜ ਕੱਲ੍ਹ ਹਰ ਬੱਚੇ ਨੂੰ ਵੀ ਪਤਾ ਹੈਗਾ। ਮੇਰੇ ਕੋਲ ਪੇਸ਼ੈਂਟ ਖੁਦ ਹੀ ਆਂਦਾ, "ਮੈਡਮ, ਮੈਂ PCOD ਦਾ ਕੇਸ ਆ।" ਉਹ ਐ ਨਹੀਂ ਕਹਿਣਗੇ ਤੁਸੀਂ ਦੱਸੋ, ਉਹ ਕਹਿੰਦੇ PCOD ਦਾ ਕੇਸ ਆ। ਤੇ ਉਹ PCOD ਕੀ ਹੈ? ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼। ਉਹਦੇ 'ਚ ਵੀ ਇਹੀ ਹੈਗਾ ਕਿ ਜਿਹੜਾ ਪੇਸ਼ੈਂਟ ਹੈ ਉਹਦਾ weight ਜ਼ਿਆਦਾ ਹੁੰਦਾ ਹੈ ਐਂਡ ਉਹ ਮੈਰਿਜ ਤੋਂ ਬਾਅਦ ਆਈ ਹੈ, ਹੁਣ ਉਹਨੂੰ ਬੱਚਾ ਨਹੀਂ ਰਹਿ ਰਿਹਾ, ਕਿਉਂਕਿ ਇਰਰੈਗੂਲਰ ਪੀਰੀਅਡਸ ਵਾਸਤੇ ਬੰਦਾ ਇੰਨਾ ਨਹੀਂ ਘਬਰਾਉਂਦਾ, ਕਹਿੰਦਾ ਕੋਈ ਗੱਲ ਨਹੀਂ, 2 ਮਹੀਨੇ ਬਾਅਦ ਆ ਜਾਣ, 3 ਮਹੀਨੇ, but as soon as marriage ਹੁੰਦੀ ਹੈ, ਉਹ ਜਿਸਲੇ ਬੱਚਾ ਨਹੀਂ ਠਹਿਰਦਾ, then they start getting worried about this।
ਮੈਮ, ਰੀਸੈਂਟਲੀ ਨਾ ਇੱਕ ਆਰਟੀਕਲ ਆਇਆ ਸੀ ਸਾਹਮਣੇ, ਜਿਹਦੇ ਵਿੱਚ ਦੱਸਿਆ ਸੀ ਕਿ ਜਿਹੜਾ ਅਸੀਂ ਹੁਣ ਸਾਡੇ ਫੂਡ ਦਾ ਟ੍ਰੈਂਡ ਚੱਲ ਰਿਹਾ ਸੀ, ਸੌਫਟ ਡਰਿੰਕਸ ਇੰਨੀਆਂ ਜਿਹੜੀਆਂ ਕੰਜ਼ਿਊਮ ਕਰ ਰਹੇ ਹਾਂ ਜਾਂ ਜਿਹੜਾ ਫਾਸਟ ਫੂਡ ਸਾਡਾ ਜਿੰਨਾ ਅਸੀਂ ਖਾ ਰਹੇ ਹਾਂ, ਮੈਦਾ ਹੋ ਗਿਆ, ਹੋਰ ਇਦਾਂ ਦੀਆਂ ਚੀਜ਼ਾਂ, ਉਹ ਕਿਤੇ ਨਾ ਕਿਤੇ ਇਨਫਰਟੀਲਿਟੀ ਦਾ ਬਹੁਤ ਵੱਡਾ ਕਾਰਨ ਬਣਦਾ ਹੈ। ਇਹ ਇਸ ਪਿੱਛੇ ਕਿੰਨੀ ਕੁ ਸੱਚਾਈ ਹੈ?
ਹਾਂ, ਇਹ ਬਿਲਕੁਲ ਠੀਕ ਕਹਿ ਰਹੇ ਹੋ। ਮੈਂ ਕਿਹਾ ਜਿਸ ਤਰ੍ਹਾਂ ਫੂਡ ਹੈ, ਹੁਣ ਫੂਡ ਵੀ ਜਿਸ ਤਰ੍ਹਾਂ ਹੁਣ ਆ ਜਾਂਦਾ foods to avoid, foods to eat. ਪਹਿਲਾਂ ਸਾਰਿਆਂ ਨੂੰ ਪਤਾ ਸੀ ਘਰ 'ਚ ਇੱਕ ਹੀ ਚੀਜ਼ ਬਣਨੀ, ਘਰ ਦਾ ਹੀ ਖਾਣਾ ਖਾਣਾ। ਹੁਣ ਸਾਨੂੰ ਇਹ ਥੋੜਾ ਜਿਹਾ ਇਲੈਬੋਰੇਟ ਕਰਨਾ ਪਏਗਾ because of the social media trend to show off, ਅਸੀਂ ਇੱਥੇ ਗਏ, ਅਸੀਂ ਇੱਥੇ ਗਏ। ਤੇ ਜਿਹੜੇ ਫੂਡ ਟੂ ਅਵੋਇਡ, ਮੈਂ ਪਹਿਲਾਂ ਉਹ ਡਿਸਕਸ ਕਰਾਂਗੀ, ਫਿਰ ਅਸੀਂ ਕਰਾਂਗੇ what should we eat. ਤਾਂ ਫੂਡ ਟੂ ਅਵੋਇਡ ਤੁਸੀਂ ਜਿਸ ਤਰ੍ਹਾਂ ਪਹਿਲਾਂ ਕਿਹਾ, ਇਹ ਇੱਕ ਸਾਇੰਟੀਫਿਕ ਲੈਂਗੁਏਜ 'ਚ ਜੇ ਮੈਂ ਤੁਹਾਨੂੰ ਦੱਸਣਾ ਚਾਹਾਂ ਤੇ ਸ਼ੂਗਰੀ ਥਿੰਗਸ, ਜਿੰਨੇ ਵੀ ਪ੍ਰੋਡਕਟ ਹੈ ਜਿਹਦੇ ਤੇ ਐਕਸੈਸ ਆਫ ਸ਼ੂਗਰ ਹੈ, ਮਿੱਠਾਪਨ ਹੈ, ਜਿਹੜਾ ਇੱਕਦਮ ਸਾਡਾ ਗਲਾਈਸੀਮਿਕ ਇੰਡੈਕਸ ਇਹਨੂੰ ਕਹਿੰਦੇ, ਸ਼ੂਗਰ ਦਾ ਜਿਹੜੀ ਰੇਸ਼ੋ ਹੁੰਦੀ ਹੈ, ਉਹ ਰਾਈਜ਼ ਕਰਦੇ ਆ, ਉਹ ਬਹੁਤ ਹੀ ਹਾਨੀਕਾਰਕ ਹੈ। ਇਹ ਸਿਰਫ ਫਰਟੀਲਿਟੀ ਵਾਸਤੇ ਨਹੀਂ, ਓਵਰਆਲ ਤੁਹਾਡੀ ਬਾਡੀ ਵਾਸਤੇ ਸ਼ੂਗਰ, ਹਾਈਪਰਟੈਂਸ਼ਨ, ਹੋਰ ਵੀ ਬੜੀ ਪ੍ਰੋਬਲਮਸ ਹੈ ਕਾਜ਼ ਕਰ ਦਿੰਦੇ ਆ। ਤੇ ਉਹਦੇ ਵਿੱਚ ਇੱਕਦਮ ਤੋਂ ਜਿਹੜਾ ਸ਼ੂਗਰ ਲੈਵਲ ਰਾਈਜ਼ ਕਰਦਾ ਹੈ, ਉਹ ਸਭ ਤੋਂ ਇੰਪੋਰਟੈਂਟ ਹੈ ਬੇਵਰੇਜਸ, ਜਿਹੜੇ ਤੁਸੀਂ ਕਿਹਾ ਸੌਫਟ ਡਰਿੰਕਸ, ਤੇ ਇਹ ਇੱਕਦਮ ਤੋਂ ਗਲਾਈਸੀਮਿਕ ਇੰਡੈਕਸ ਰੇਜ਼ ਕਰ ਦਿੰਦੇ ਆ। ਦੂਸਰਾ ਇੱਕ ਸਾਇੰਟੀਫਿਕ ਲੈਂਗੁਏਜ 'ਚ ਅਸੀਂ ਕਹਿੰਦੇ ਆ ਟਰਾਂਸ ਸੈਚੂਰੇਟਡ ਫੈਟੀ ਐਸਿਡਸ। ਇਹ ਉਹ ਫੈਟੀ ਐਸਿਡਸ ਹੈ ਜਿਹੜੇ ਬਿਲਕੁਲ ਹੀ ਅਵੋਇਡ ਕਰਨੇ ਚਾਹੀਦੇ ਆ। They have very negative effect on fertility. ਤੇ ਉਹ ਕਿਹੜੀ ਚੀਜ਼ਾਂ 'ਚ ਪਾਏ ਜਾਂਦੇ ਹੈਗੇ ਆ? ਉਹ ਜੇ ਅਸੀਂ ਸਟਾਰਟ ਕਰੀਏ, ਸਭ ਤੋਂ ਪਹਿਲਾਂ ਬੇਕਡ ਫੂਡ, ਜਿੰਨਾ ਵੀ ਬੇਕਿੰਗ ਵਾਲਾ ਫੂਡ ਹੈ, ਲਾਈਕ ਕੇਕ, ਪੇਸਟਰੀਜ਼, ਕੁਕੀਜ਼, ਇਹ ਜਿੰਨੀ ਵੀ ਚੀਜ਼ਾਂ 'ਚ ਜਿਹਦੇ 'ਚ ਬੇਕਿੰਗ ਹੋਈ ਹੈ ਨਾ, ਵਨ। ਸੈਕਿੰਡ ਹੈ ਫਰਾਈਡ, ਜਿੰਨਾ ਵੀ ਫਰਾਈਡ ਹੈਗਾ ਸਾਡਾ, ਜਿੰਨਾ ਵੀ ਤੁਸੀਂ ਭਾਵੇਂ ਚਿਪਸ ਕਹਿ ਲਓ, ਭਾਵੇਂ ਤੁਸੀਂ ਫਰੈਂਚ ਫਰਾਈਜ਼ ਕਹਿ ਲਓ, ਜਿਹੜੀ ਵੀ ਚੀਜ਼ਾਂ ਫਰਾਈਡ ਹੈ। ਥਰਡ ਆ ਜਾਂਦਾ ਸਾਡਾ ਪ੍ਰੋਸੈਸਡ ਫੂਡ। ਜਿੰਨਾ ਵੀ ਇਹ ਫੂਡ ਪ੍ਰੋਸੈਸਡ ਹੈਗਾ, ਇਹਦੇ 'ਚ ਨਾ ਕਾਫੀ ਜ਼ਿਆਦਾ ਚੀਜ਼ਾਂ ਹੋਰ ਐਡ ਕਰਨੀਆਂ ਪੈਂਦੀਆਂ to make it be palatable for a future thing, ਮਤਲਬ ਲੌਂਗੇਵਿਟੀ ਉਹਨਾਂ ਦੇ ਵਧਾਉਣ ਵਾਸਤੇ, ਸ਼ੈਲਫ ਲਾਈਫ ਇਨਕਰੀਜ਼ ਕਰਨੇ ਕੇ ਲਈ।
ਮਤਲਬ ਉਹ ਸ਼ੈਲਫ ਲਾਈਫ ਇੰਕਰੀਜ਼ ਕਰਨੀ।
ਤੇ ਉਹ ਜਿਹੜਾ ਪ੍ਰੋਸੈਸਡ ਫੂਡ ਹੈ, processed non vegetarian food also, meat also and vegetarian, both are very harmful.
ਜਿਹੜੀ ਆਪਾਂ ਬੇਕਡ ਦੀ ਜਾਂ ਫਰਾਈਡ ਦੀ ਗੱਲ ਕੀਤੀ, ਉਹ ਚਾਹੇ ਆਪਾਂ ਬਾਹਰੋਂ ਮਾਰਕੀਟ ਤੋਂ ਲੈ ਰਹੇ ਹਾਂ, ਘਰੇ ਕਰ ਰਹੇ ਹਾਂ, ਦੋਨਾਂ ਦੇ ਵਿੱਚ ਕੋਈ ਡਿਫਰੈਂਸ ਹੈ?
ਦੇਖੋ, ਘਰ ਦੀ ਚੀਜ਼ ਇਹ ਹੈਗੀ ਹੈ ਕਿ ਜੇ ਅਸੀਂ ਹਫਤੇ 'ਚ ਇੱਕ ਅੱਧੀ ਵਾਰੀ ਘਰ ਬਣਾ ਕੇ ਖਾ ਵੀ ਲਿਆ, ਉਹ ਇੰਨਾ ਨੁਕਸਾਨ ਨਹੀਂ ਦੇਗਾ। ਬਾਹਰ ਦੀ ਵੀ ਚੀਜ਼, ਅਸੀਂ ਇਹ ਨਹੀਂ ਕਹਿ ਰਹੇ ਹੈਗੇ ਕਿ ਬੱਚਿਆਂ ਨੂੰ ਜਾਂ ਸਾਰਿਆਂ ਨੂੰ ਕਿ ਤੁਸੀਂ ਜੀਣਾ ਛੱਡ ਦਿਓ, because India 'ਚ ਕੀ ਹੈ, ਇੰਜੋਇਮੈਂਟ, ਪਾਰਟੀ ਦਾ ਮਤਲਬ ਖਾਣਾ ਖਾਣਾ। ਹੁਣ ਜੇ ਮੈਂ ਇਹ ਕਹਿ ਦਾਂ ਕਿ ਤੁਸੀਂ ਸਾਰਾ ਬੰਦ ਹੀ ਕਰ ਦਿਓ ਜੀ, ਤੇ ਇਹ ਨਹੀਂ ਕਿ ਤੁਸੀਂ ਇੰਜੋਇਮੈਂਟ ਬੰਦ ਕਰ ਦੇਣੀ ਹੈ, ਬਟ ਇੱਕ ਤਰੀਕਾ ਹੁੰਦਾ ਖਾਣ ਦਾ, ਹਰ ਚੀਜ਼ ਖਾਣ ਦਾ ਇੱਕ ਤਰੀਕਾ ਹੈਗਾ। ਹੁਣ ਤੁਸੀਂ ਇਹ ਹੀ ਚੀਜ਼ ਤੁਸੀਂ ਜੇ ਮਹੀਨੇ 'ਚ ਸਿਰਫ 4 ਦਿਨ ਰੱਖ ਲਓ ਕਿ ਅਸੀਂ ਭਾਵੇਂ ਘਰ ਦਾ ਭਾਵੇਂ ਬਾਹਰ ਦਾ ਫਰਾਈਡ ਫੂਡ ਖਾਣਾ ਹੈਗਾ, ਤੇ ਉਹ ਇੰਨਾ ਨੁਕਸਾਨ ਨਹੀਂ ਦੇਗਾ, ਕਿਉਂਕਿ ਸਾਡੀ ਬਾਡੀ ਦੀ ਵੀ ਆਪਣੀ ਕਪੈਸਿਟੀ ਹੈ ਇਹਨਾਂ ਨੂੰ ਕਲੀਅਰ ਕਰਨ ਦੀ। ਬਟ ਜੇ ਤੁਸੀਂ ਕਹੋ ਜੀ ਮੈਂ ਰੋਜ਼ ਹੀ ਬਾਹਰ ਦਾ ਖਾਣਾ ਹੈ ਜਾਂ ਰੋਜ਼ ਘਰ 'ਚ ਮੰਮਾ ਫਰਾਈ ਕਰਕੇ ਸਾਨੂੰ ਚੀਜ਼ਾਂ ਦੇਣਗੇ, then it will be deleterious.
ਛੋਟੇ ਬੱਚਿਆਂ ਨੂੰ ਅਕਸਰ ਹੀ ਹੁੰਦਾ ਰੋਜ਼ ਕਿ ਸਾਨੂੰ ਪਰਾਂਠੇ ਬਣਾ ਕੇ ਦਿਓ।
ਹਾਂ, ਪਰ ਉਹ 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 ਤਰੀਕਾ ਇਹੀ ਹੈਗਾ ਕਿ ਪਹਿਲਾਂ ਅਸੀਂ ਚੇਂਜ ਹੋਈਏ। ਪੇਰੈਂਟਸ ਵੀ ਤੇ ਉਸ ਤਰ੍ਹਾਂ ਹੀ ਕਰ ਰਹੇ। ਜੇ ਉਹ ਜ਼ਿੱਦ ਕਰ ਰਿਹਾ, ਉਹ ਮੰਨ ਲਿਆ। ਤੁਸੀਂ ਘਰ ਹੀ ਕੋਈ ਇਸ ਤਰ੍ਹਾਂ ਦੀ ਚੀਜ਼ ਕਰੋ ਜਿਸ ਤਰ੍ਹਾਂ ਕਿ ਉਹ ਬੱਚਾ ਵੀ ਮੰਨ ਜਾਏ ਤੁਹਾਡਾ ਤੇ ਖੁਸ਼ ਵੀ ਰਵੇ, ਤੇ ਉਹਨਾਂ ਨੂੰ ਸਮਝਾ ਦਿਓ ਕਿ ਸੈਟਰਡੇ ਸੰਡੇ ਵਿੱਚੋਂ ਇੱਕ ਦਿਨ ਤੁਹਾਨੂੰ ਅਸੀਂ ਬਾਹਰ ਲੈ ਕੇ ਜਾਣਾ, ਕਿ ਅਸੀਂ ਉਹਨਾਂ ਦੀ ਮਤਲਬ ਲਾਈਫ ਵੀ ਥੋੜ੍ਹੀ ਖਤਮ ਨਹੀਂ ਕਰ ਸਕਦੇ, ਕਿ ਸਕੂਲ 'ਚ ਵੀ ਜਾਣਾ, ਉਹਨਾਂ ਨੇ ਵੀ ਕਹਿਣਾ ਕਿ ਹਾਂ ਯਾਰ, ਇਹ ਖਾਂਦੇ ਹੀ ਨਹੀਂ ਕੁਛ, ਹੈ ਨਾ? ਤਾਂ ਉਸ ਤਰ੍ਹਾਂ ਨਹੀਂ ਹੈ। ਬਟ ਜੇ ਜਿਸ ਤਰ੍ਹਾਂ ਤੁਸੀਂ ਪੁੱਛੇ ਕਿਹੜੇ ਤਰੀਕੇ ਨਾਲ ਖਾਣ, ਤਰੀਕਾ ਇਹੀ ਹੈ ਕਿ ਡਿਕਰੀਜ਼ it and shift, ਹਫਤੇ 'ਚ ਇੱਕ ਦਿਨ ਰੱਖ ਲਓ ਕਿ ਉਸ ਦਿਨ ਤੁਸੀਂ ਇਹ ਚੀਜ਼ਾਂ ਖਾ ਸਕਦੇ ਹੋ, ਬਾਕੀ ਦਿਨ ਸਿੰਪਲ ਫੂਡ ਖਾਓ ਤੁਸੀਂ।
ਆਪਾਂ ਸ਼ੂਗਰੀ ਬੈਵਰੇਜਸ ਦੀ ਗੱਲ ਕੀਤੀ ਸੀਗੀ। ਸੌਫਟ ਡਰਿੰਕਸ ਤਾਂ ਇੱਕ ਹੁੰਦੀਆਂ ਜਿਹੜੀਆਂ ਕਾਰਬੋਨੇਟਿਡ ਡਰਿੰਕਸ ਹੁੰਦੀਆਂ ਨੇ, ਬਟ ਜਿਹੜੇ ਜੂਸਿਸ ਹੁੰਦੇ ਨੇਗੇ, ਕਿ ਉਹ ਵੀ ਜਿਹੜਾ ਸਾਨੂੰ ਅਵੋਇਡ ਕਰਨੇ ਚਾਹੀਦੇ?
ਇਹ ਸੇਮ ਹੈ, ਇਹ ਸਾਰੇ ਜੂਸਸ ਕੀ ਹੈ, they are only sugary things only. Juice ਵੀ ਦੇਖੋ ਕਿੰਨਾ ਸ਼ੂਗਰ ਕੰਟੈਂਟ ਉਹਨਾਂ ਦਾ ਜ਼ਿਆਦਾ ਹੈਗਾ, ਬਹੁਤ ਜ਼ਿਆਦਾ ਸ਼ੂਗਰ ਕੰਟੈਂਟ ਹੈਗਾ। ਨਾਮ ਨਹੀਂ ਲਵਾਂਗੇ, ਪਰ ਸਾਰੇ ਜੂਸਸ ਜਿਹੜਾ, ਜੇ ਸਿਰਫ ਇੱਕ ਜੂਸ ਜਿਹੜਾ ਤੁਸੀਂ ਘਰ ਕੱਢ ਕੇ ਪੀ ਰਹੇ ਹੋ, ਬਸ ਉਹੀ ਹੈ ਜਿਸ ਦੀ ਸ਼ੂਗਰ ਕੰਟੈਂਟ ਨੈਚੁਰਲ ਹੈਗਾ, ਜਿਹੜਾ ਸ਼ੂਗਰ ਕੰਟੈਂਟ ਹੈ। ਬਾਕੀ ਚ ਸਾਰਿਆਂ 'ਚ ਇਹ ਪ੍ਰੋਸੈਸਡ ਫੂਡ 'ਚ ਆ ਗਿਆ ਨਾ ਕਿ ਤੁਸੀਂ ਜੂਸ ਦੀ ਲਾਈਫ ਵਧਾ ਦਿੱਤੀ, ਤੇ ਇਸ ਕਾਰਨ ਇਹ ਵੀ ਇਕੁਅਲੀ ਹਾਰਮਫੁਲ ਹੈ ਤੇ ਇਹ ਵੀ ਸਾਨੂੰ ਅਵੋਇਡ ਕਰਨਾ ਚਾਹੀਦਾ ਹੈਗਾ।
ਕਿਉਂਕਿ ਨਾਰਮਲੀ ਕੀ ਹੁੰਦਾ, ਜਦੋਂ ਕਿਸੇ ਨੂੰ ਥੋੜ੍ਹਾ ਜਿਹਾ ਇੱਦਾਂ ਫੀਲ ਹੋਇਆ ਜਾਂ ਕੋਈ ਬੰਦਾ ਬਿਮਾਰ ਲੱਗ ਰਿਹਾ, ਕਹਿੰਦਾ ਕਿ ਜੂਸ ਲੈ ਆਓ, ਆਹ ਪੈਕੇਟ ਜੂਸ ਦਾ ਹੈਗਾ, ਇਹ ਲੈ ਆਓ ਤੁਸੀਂ, ਇਹ ਸੇਫ ਹੁੰਦਾ, ਇਹ ਪੀ ਲਓ, ਇਹ ਬੈਸਟ ਹੈ।
ਦੇਖੋ, ਟੂ ਸਮ ਐਕਸਟੈਂਟ ਐਨੀਥਿੰਗ ਉਹ ਕਦੀ ਵੀ ਹਾਰਮ ਨਹੀਂ ਕਰੇਗੀ, ਬਟ ਹੁਣ ਅਸੀਂ ਡੇਲੀ ਪੈਕਡ ਜੂਸ ਪੀਣ ਲੱਗ ਜਾਈਏ ਫੇਰ ਤੇ ਹਾਰਮ, ਪਰ ਜੇ ਡੇਲੀ ਅਸੀਂ ਘਰ ਦਾ ਜੂਸ ਕੱਢ ਕੇ ਪੀਵਾਂਗੇ, ਉਹ ਬਿਲਕੁਲ ਵੀ ਹਾਰਮਫੁਲ ਨਹੀਂ ਹੈਗਾ, ਕਿਉਂਕਿ ਉਹ 'ਚ ਨੈਚੁਰਲ ਸ਼ੂਗਰ ਹੈ, ਕੁਝ ਵੀ ਆਰਟੀਫਿਸ਼ਲ ਸਵੀਟਨਰ ਐਡ ਨਹੀਂ ਕੀਤੀ ਗਈ ਉਹਦੇ ਵਿੱਚ।
ਹੂੰ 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 ਹੂੰ
ਤੇ ਇਸ ਕਾਰਨ ਇਹ ਪ੍ਰੋਸੈਸਡ ਫੂਡ ਜਿੰਨਾ ਵੀ ਹੈਗਾ, ਇਹ ਸਾਨੂੰ ਥੋੜ੍ਹਾ ਅਵੋਇਡ ਕਰਨਾ ਹੀ ਪਏਗਾ ਜੇ ਅਸੀਂ ਅੱਗੇ ਵਧਣਾ ਹੈਗਾ ਤੇ ਪ੍ਰੋਬਲਮ ਨੂੰ ਸੋਲਵ ਕਰਨਾ।
ਤਾਂ ਜੇ ਆਪਾਂ ਹੁਣ ਗੱਲ ਕਰੀਏ ਕਿ ਕਿਹੜੇ ਫੂਡ ਸਾਨੂੰ ਜਿਹੜੇ ਆ ਉਹ ਕੰਜ਼ਿਊਮ ਕਰਨੇ ਚਾਹੀਦੇ ਨੇ ਜਿਹਦੇ ਨਾਲ ਕਿ ਅਸੀਂ ਸੇਫ ਰਹੀਏ, ਉਹ ਜ਼ਰੂਰ ਦੱਸੋ ਇੱਕ ਵਾਰੀ।
ਹਾਂ, ਜਿਸ ਤਰ੍ਹਾਂ ਅਸੀਂ We will talk about fertility. ਅਸੀਂ ਇਨਫਰਟੀਲਿਟੀ ਦੀ ਗੱਲ ਕਰ ਰਹੇ ਹਾਂ, ਤੇ ਜਿਸ ਤਰ੍ਹਾਂ ਮੈਂ ਕਿਹਾ ਟਰਾਂਸ ਸੈਚੂਰੇਟਿਡ ਫੈਟੀ ਐਸਿਡ, ਇਸ ਤਰ੍ਹਾਂ ਹੀ ਸਾਡੇ ਨਾ ਕੰਪਲੈਕਸ ਫੈਟੀ ਐਸਿਡਸ ਵੀ ਹੁੰਦੇ ਹੈਗੇ ਆ। ਕੰਪਲੈਕਸ ਕਾਰਬੋਹਾਈਡਰੇਟਸ ਅਸੀਂ ਇਹਨੂੰ ਕਹਿ ਦਿੰਦੇ ਹਾਂ ਕਈ ਵਾਰ। ਤੇ ਉਹ ਜਿਹੜੇ ਕਾਰਬੋਹਾਈਡਰੇਟਸ ਹੈਗੇ ਆ, they are rich in protein and fibers, ਤੇ ਇਸ ਕਾਰਨ ਉਹ ਸਲੋਲੀ ਡਾਈਜੈਸਟ ਹੁੰਦੇ ਆ ਤੇ ਸਲੋਲੀ ਰੇਜ਼ ਕਰਦੇ ਆ ਸਾਡੇ ਸ਼ੂਗਰ। ਤੇ ਉਹ ਜੇ ਅਸੀਂ ਐਗਜ਼ਾਮਪਲਸ ਦੇਖੀਏ, ਉਹ ਸਾਡੇ ਬੜੇ ਘਰਾਂ ਦੀ ਚੀਜ਼ਾਂ ਹੀ ਹੈਗੀਆਂ, ਜਿਸ ਤਰ੍ਹਾਂ ਦਾਲਾਂ ਲੈਗਿਊਮਸ ਅਸੀਂ ਕਹਿੰਦੇ ਆ ਇਹਨਾਂ ਨੂੰ, ਇਸ ਕੈਟਾਗਰੀ 'ਚ ਰੱਖਣੇ ਹੈਗੇ ਆ। ਗ੍ਰੀਨ ਲੀਫੀ ਵੈਜੀਟੇਬਲਸ, ਜਿਸ ਤਰ੍ਹਾਂ ਇਹਦੇ 'ਚ ਅਸੀਂ ਕਹਿ ਲੈਂਦੇ ਕਿ ਇਹ ਸਾਡਾ ਵਾਸਤੇ ਹੈਗਾ ਹੈ। ਇਹ ਜਿਹੜੇ ਸਪਰਾਊਟਸ ਹੈ ਦਾਲਾਂ ਦੇ, ਇਹ ਸਪਰਾਊਟਸ ਉਸ ਤਰ੍ਹਾਂ ਹੈਗੇ ਆ। ਤੇ ਜੇ ਤੁਸੀਂ ਮੋਟਾ ਮੋਟਾ ਦੇਖੋ ਤੇ ਇਹ ਸਾਡੇ ਘਰਾਂ 'ਚ ਹੀ ਹੈਗੇ ਆ। ਰੋਜ਼ ਦਾਲ ਬਣਦੀ ਹੈ, ਸਪਰਾਊਟਸ ਤੁਸੀਂ ਬਣਾ ਸਕਦੇ ਹੋ। ਤੇ ਇਹ ਜਿਹੜੀ ਗ੍ਰੀਨ ਲੀਫੀ ਵੈਜੀਟੇਬਲਸ ਹੈ, ਜੇ ਇਹ ਸਿਰਫ ਇਹੀ ਕਹਿੰਦੇ ਸਿੰਪਲ ਸਾਦਾ ਖਾਣਾ ਕਿ ਜਦੋਂ ਹਫਤੇ 'ਚ 5-6 ਦਿਨ ਤੁਸੀਂ ਇਹ ਰੋਟੀ ਦਾਲ ਖਾ ਲਈ, ਚਾਵਲ ਖਾ ਲਓ, ਤੇ ਉਹਦੇ 'ਚ ਇਹ ਕੰਪਲੈਕਸ ਕਾਰਬੋਹਾਈਡਰੇਟਸ ਹੋਣਗੇ ਜਿਹੜਾ ਇੱਕਦਮ ਸ਼ੂਗਰ ਨਹੀਂ ਰੇਜ਼ ਕਰਨਗੇ। ਬਾਕੀ ਤੁਸੀਂ ਸਿੰਪਲ ਜੂਸਸ ਪੀ ਲਓ। ਜੂਸ ਦੀ ਵੀ ਬਜਾਏ it is always better fruit ਖਾਓ। ਇਹ ਫਰੂਟ 'ਚ ਮਿਨਰਲਸ, ਵਿਟਾਮਿਨਸ ਇਹ ਸਾਰੇ ਹੈਗੇ ਆ। ਪਲੱਸ ਤੁਸੀਂ ਇੱਕ ਅਸੀਂ ਫਰਟੀਲਿਟੀ ਦੀ ਗੱਲ ਕਰ ਰਹੇ ਹਾਂ, ਸੋ ਇੱਕ ਫੋਲਿਕ ਐਸਿਡ ਬੜਾ ਹੀ, ਵਿਟਾਮਿਨ B9 ਇਹਨੂੰ ਕਹਿੰਦੇ ਆ, ਇਹ ਬਹੁਤ ਜ਼ਿਆਦਾ ਹੈਲਪਫੁਲ ਹੈਗਾ ਹੈ। ਜਿਹੜੀ ਵੀ ਲੇਡੀ ਨੇ ਕਨਸੀਵ ਕਰਨਾ ਹੈਗਾ, ਅਸੀਂ ਉਹਨੂੰ ਪਹਿਲਾਂ ਤੋਂ ਹੀ ਸ਼ੁਰੂ ਕਰ ਦਿੰਦੇ ਹਾਂ ਕਿ ਤੁਹਾਡੀ ਇਹ ਕਨਸੀਵ ਕਰਨ 'ਚ ਹੈਲਪ ਕਰੇਗਾ। ਤੇ ਇਹ ਵੀ ਸਾਡੀ ਦਾਲਾਂ 'ਚ ਹੈਗਾ, ਦਾਲਾਂ 'ਚ ਹੈਗਾ, ਚਾਵਲ 'ਚ ਹੈਗਾ। ਤੇ ਇਹ ਮਤਲਬ ਇੱਕ ਨਾਰਮਲ ਚੀਜ਼ ਹੈ ਜਿਹੜੀ ਸਾਡੇ ਖਾਣੇ 'ਚ ਹੀ ਮਿਲ ਰਹੀ ਹੈ, ਬਟ because ਅਸੀਂ ਉਹ ਖਾ ਹੀ ਨਹੀਂ ਰਹੇ ਤੇ ਇਸ ਕਾਰਨ ਉਹ ਸਾਨੂੰ ਮਿਲਦੀ ਨਹੀਂ ਹੈਗੀ। ਪਲੱਸ ਜੇ ਅਸੀਂ ਗੱਲ ਕਰੀਏ, ਇਹ ਸਾਡੇ ਜਿਹੜੇ ਨਟਸ ਹੈਗੇ ਆ, ਜਿੱਦਾਂ ਵਾਲਨਟ ਹੈ, ਇਹ ਸੀਡਸ ਹੈਗੇ ਆ, ਇਹਨਾਂ 'ਚ ਵੀ ਸਾਨੂੰ ਬਹੁਤ ਐਸੇ ਮਤਲਬ ਕਹਿ ਲਓ ਤੁਸੀਂ ਪਦਾਰਥ ਮਿਲਦੇ ਆ ਜਿਹੜੇ ਸਾਡੀ ਫਰਟੀਲਿਟੀ 'ਚ ਹੈਲਪ ਕਰਦੇ ਆ। ਨੈਚੁਰਲ ਪਲਾਂਟ ਆਇਲਸ ਹੈ ਜਿਹੜੇ, ਇਹ ਵੀ ਸਾਨੂੰ ਕੰਜ਼ਿਊਮ ਕਰਨੇ ਚਾਹੀਦੇ ਆ ਰੈਦਰ ਦੈਨ ਆਰਟੀਫਿਸ਼ੀਅਲ ਆਇਲਸ। ਬਨਸਪਤੀ ਜਿਸ ਤਰ੍ਹਾਂ ਘੀ ਹੈ, ਐਸਾ ਅਸੀਂ ਬਿਲਕੁਲ ਅਵੋਇਡ ਕਰਨ ਵਾਸਤੇ ਕਹਿੰਦੇ ਆ। ਅਸੀਂ ਇੱਕ ਦੋ ਚੀਜ਼ ਹੋਰ ਵੀ ਜਿਹੜਾ ਮੈਂ ਬਿਲਕੁਲ ਅਵੋਇਡ ਕਰਨ ਵਾਸਤੇ ਕਹਿੰਦੀ ਆ, ਇਹ ਜਿਹੜੇ ਮਾਈਕ੍ਰੋਵੇਵ 'ਚ ਅਸੀਂ ਪੌਪਕੌਰਨਸ ਬਣਾਉਂਦੇ ਆ, ਇਹਨਾਂ 'ਚ ਬਹੁਤ ਜ਼ਿਆਦਾ ਲੈਵਲ 'ਚ ਇਹ ਹੁੰਦਾ ਹੈ ਟਰਾਂਸ ਸੈਚੂਰੇਟਡ ਫੈਟੀ ਐਸਿਡ। ਇੱਕ ਟ੍ਰੈਂਡ ਚੱਲ ਗਿਆ ਹੈ ਬ੍ਰੇਕਫਾਸਟ ਸੀਰੀਅਲਸ। ਉਹਦਾ ਵੀ ਜੇ ਤੁਸੀਂ ਦੇਖੋਗੇ ਉਹਦੇ ਪਿੱਛੇ ਕਿ this is healthy, ਕਹਿਣ ਨੂੰ ਇਹ ਹੈਲਦੀ ਹੈਗਾ, ਪਰ ਉਹਦੇ 'ਚ ਤੁਸੀਂ ਕੰਟੈਂਟ ਦੇਖਿਆ ਕਰੋ ਕਿ ਇਹ ਟਰਾਂਸ ਸੈਚੂਰੇਟਡ ਫੈਟੀ ਐਸਿਡ ਕੀ ਲਿਖਿਆ ਹੈ, ਜ਼ੀਰੋ ਲਿਖਿਆ ਹੈ, ਕੀ ਵੈਲਿਊ ਲਿਖੀ ਹੈ, ਉਹ ਪਰ ਸਰਵਿੰਗ ਹੁੰਦੇ ਹੈਗੇ ਆ। ਤੇ ਜੇ ਤੁਸੀਂ ਉਹ ਵੀ ਇੱਕ ਵਾਰੀ ਪੜ੍ਹ ਲਓ, ਸਾਰੇ ਸੀਰੀਅਲਸ ਨਹੀਂ ਕਹਾਂਗੇ, ਪਰ ਕਈ ਜਿਹੜੇ ਸਾਡੇ ਬ੍ਰੇਕਫਾਸਟ ਸੀਰੀਅਲਸ ਹਨ, they are very rich in this, ਤੇ ਇੱਕਦਮ ਹੀ ਉਹ ਸ਼ੂਗਰ ਉਹਨਾਂ ਨੇ ਰੇਜ਼ ਕਰ ਦੇਣੀ ਹੈ ਤੁਹਾਡੀ।
ਤੇ ਜਿਹੜਾ ਸਾਡਾ ਆਪਣਾ ਖਾਣਾ ਹੈ, ਉਹ ਇੱਕ ਤਰ੍ਹਾਂ ਦਾ ਬੈਟਰ ਹੈਗਾ, ਜਿਹੜਾ ਰੋਟੀ ਹੈਗੀ ਹੈ, ਰੈਦਰ ਦੈਨ ਅਸੀਂ ਜਿਹੜਾ ਟ੍ਰੈਂਡ ਚੇਂਜ ਕਰ ਰਹੇ ਹਾਂ to modernize ourself, to save time, ਉਹਦੀ ਬਜਾਏ ਜੇ ਆਪਣਾ ਖਾਣਾ ਖਾਈਏ ਤੇ ਉਹ ਜ਼ਿਆਦਾ ਵਧੀਆ ਹੈਗਾ।
ਨਾਰਮਲੀ ਜਿਵੇਂ ਬੱਚੇ ਜਿਹੜਾ ਉਹ ਪੀਜ਼ਾ ਖਾਂਦੇ ਆ ਜਾਂ
ਪੀਜ਼ਾ ਤੇ ਬਿਲਕੁਲ ਹੀ ਨਹੀਂ ਖਾਣਾ ਹੈਗਾ, ਪ੍ਰੋਸੈਸਡ ਫੂਡ 'ਚ ਹੀ ਆ ਜਾਂਦਾ ਹੈਗਾ।
ਉਹਦੇ ਵਿੱਚ ਤਿੰਨ ਚਾਰ ਚੀਜ਼ਾਂ ਸਾਰੀਆਂ ਹੀ ਇਕੱਠੀਆਂ ਹੋ ਗਈਆਂ ਵਿੱਚ ਨਾ।
ਪਲੱਸ ਫਰੋਜ਼ਨ ਫੂਡ, ਹਾਂ, ਜਿਸ ਤਰ੍ਹਾਂ ਅਸੀਂ ਫਰੋਜ਼ਨ ਫੂਡ ਵੀ ਮੈਂ ਬਿਲਕੁਲ ਮਨਾ ਕਰਨੀ ਆ in any form, whether it is vegetarian, whether it is non vegetarian. ਤੇ ਇਹ ਫਰੋਜ਼ਨ ਫੂਡ ਤੇ ਇਹ ਪ੍ਰੋਸੈਸਡ ਫੂਡ, ਇਹ ਐਬਸੋਲੂਟਲੀ ਹਾਰਮਫੁਲ ਹੈ। ਇਹਦੇ 'ਚ ਇਹੋ ਜਿਹੇ ਕੰਟੈਂਟਸ ਹੈਗੇ ਹੈ to increase the shelf life ਕਿ ਉਹ ਲੇਟਰ ਔਨ ਤੁਹਾਨੂੰ ਹਾਰਮ ਕਰਨਗੇ। ਹੋ ਸਕਦਾ ਹੁਣੇ ਨਾ ਹੋਏ, ਓਕੇ, ਮੈਂ ਤਾਂ ਰੋਜ਼ ਪੀਜ਼ਾ ਖਾਂਦੀ ਹਾਂ, ਮੈਂ ਤਾਂ ਪ੍ਰੈਗਨੈਂਟ ਵੀ ਹੋ ਗਈ ਹਾਂ।
ਹੂੰ ਹੂੰ ਹੂੰ
ਜ਼ਰੂਰੀ ਨਹੀਂ ਕਿ ਹਰ ਇੰਡੀਵਿਜੂਅਲ ਨੂੰ ਉਹ ਉਸ ਵੇਲੇ ਸਾਈਡ ਇਫੈਕਟ ਦੇਗਾ। ਮਤਲਬ ਉਹ ਕੋਈ ਸੁਣੇਗਾ, ਕੋਈ ਕਹੇਗਾ ਕਿ ਇਹ ਤਾਂ ਅਸੀਂ ਤਾਂ ਖਾਂਦੇ ਹਾਂ, ਸਾਨੂੰ ਤਾਂ ਕੋਈ ਪ੍ਰੋਬਲਮ, ਬਟ ਹਰ ਇੰਡੀਵਿਜੂਅਲ ਨੂੰ ਆਨੇ ਤੇ ਹੈਗੇ side effect, sooner or the later.
ਹੂੰ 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 Okay.
But ਜਿਹਨੂੰ ਪ੍ਰੋਬਲਮ ਹੀ ਆ ਰਹੀ ਹੈ, ਜਿਹਨੂੰ ਲੱਗ ਹੀ ਰਿਹਾ ਕਿ ਮੈਂ ਨਹੀਂ ਕਨਸੀਵ ਕਰ ਪਾ ਰਹੀ, 1-2 ਸਾਲ ਹੋ ਗਿਆ, ਤਾਂ ਉਹਨੂੰ ਤਾਂ ਇਹ ਬਿਲਕੁਲ ਅਵੋਇਡ ਕਰ ਲੈਣਾ ਚਾਹੀਦਾ।
ਮੈਮ, ਤੁਸੀਂ PCOD ਤੇ PCOS ਦੀ ਗੱਲ ਕੀਤੀ ਸੀਗੀ, ਇੱਕ ਵਾਰੀ ਉਹਦੇ ਤੇ ਵੀ ਆਪਾਂ ਗੱਲ ਕਰ ਲੈਂਦੇ ਹਾਂ ਕਿ ਉਹਦੇ ਹੋਣ ਦਾ ਸਭ ਤੋਂ ਵੱਡਾ ਰੀਜ਼ਨ ਕੀ ਹੈ ਅੱਜ ਦੇ ਟਾਈਮ 'ਚ, ਕਿਉਂਕਿ ਬਹੁਤ ਸਾਰੇ ਕੇਸਿਸ ਜਿਹੜਾ ਹੈ ਉਹ ਦੇਖੇ ਜਾਂਦੇ ਆ ਉਹਦੇ।
Same reason, junk food. It is a lifestyle disease. PCOS is absolutely lifestyle disease. ਸਾਡੇ ਹੱਥ 'ਚ ਹੈ। ਇਹ ਸਾਡਾ ਲਾਈਫਸਟਾਈਲ ਇੰਨਾ ਵਿਗੜ ਗਿਆ, ਇਹ ਉਹ ਡਿਜ਼ੀਜ਼ ਹੈ, it is a disease of rich people. Poor people ਨੂੰ ਤਾਂ ਹੁੰਦੀ ਨਹੀਂ PCOD, ਠੀਕ ਹੈ ਨਾ? ਤੇ ਇਹ ਤੁਸੀਂ ਜੇ ਚਾਹੁੰਦੇ ਹੋ ਕਿ ਤੁਸੀਂ ਅਵੋਇਡ ਕਰਨਾ ਹੈ, ਤੇ ਸਭ ਤੋਂ ਇੰਪੋਰਟੈਂਟ ਹੈ ਅਵੋਇਡ ਜੰਕ ਫੂਡ, ਜਿਹੜਾ ਮੈਂ ਇੰਨਾ ਡਿਟੇਲ 'ਚ ਤੁਹਾਨੂੰ ਦੱਸਿਆ, junk food and start physical activity, 30 minutes brisk walk ਕਰੋ।
ਹਾਂਜੀ ਹਾਂਜੀ
ਮਤਲਬ ਫਿਜ਼ੀਕਲ ਐਕਟੀਵਿਟੀ ਜ਼ੀਰੋ ਹੋ ਗਈ ਅੱਜ ਕੱਲ੍ਹ ਬੱਚਿਆਂ ਦੀ। ਜਾਂ ਤੇ ਉਹ ਸਕੂਲ ਜਾਣ ਜਾਂ ਤੇ ਤੁਸੀਂ ਪੈਦਲ ਸਕੂਲ ਭੇਜਣਾ ਸ਼ੁਰੂ ਕਰੋ ਜਾਂ ਵਟਐਵਰ।
ਹੂੰ ਹੂੰ
ਮਤਲਬ ਮੇਰੇ ਕੋਲ ਬਹੁਤ ਪੇਸ਼ੈਂਟ ਆਉਂਦੇ ਤੇ ਉਹ ਕਈ MNC companies 'ਚ ਲੱਗੇ ਆ, ਕਈ ਸਟੂਡੈਂਟਸ ਹੈ, ਤੇ ਮੈਂ ਉਹਨਾਂ ਨੂੰ ਇਹੀ ਸਮਝਾਉਂਦੀ ਹਾਂ ਕਿ ਤੁਹਾਡੇ ਕੋਲ ਇੱਕ ਹੀ ਬਾਡੀ ਹੈ, ਤੁਸੀਂ ਆਪਣੇ ਘਰ ਨਹੀਂ ਰਹਿਣਾ, ਇਸ ਬਾਡੀ 'ਚ ਰਹਿੰਦੇ ਹੋ। ਜੇ ਤੁਸੀਂ ਉਸ ਬਾਡੀ ਵਾਸਤੇ ਅੱਧਾ ਘੰਟਾ ਨਹੀਂ ਕੱਢ ਸਕੇ, ਤੇ ਫਿਰ ਉਹ ਬਾਡੀ ਨੇ ਵੀ ਤੁਹਾਨੂੰ ਉਸ ਤਰ੍ਹਾਂ ਹੀ ਰਿਸਪੌਂਸ ਕਰਨਾ ਸ਼ੁਰੂ ਕਰ ਦੇਣਾ। ਜੇ ਤੁਹਾਡੇ ਲਿਫਟ ਲੱਗੀ ਦੀ MNC company 'ਚ ਜਿੰਨੇ ਵੀ ਬੱਚੇ ਲੱਗੇ ਦੇ ਆ, ਤੇ ਤੁਸੀਂ ਬੈਟਰ ਹੈ ਕਿ ਤੁਸੀਂ ਸੀੜੀਆਂ ਯੂਜ਼ ਕਰ ਲਿਆ ਕਰੋ।
ਹੂੰ
ਤੁਸੀਂ ਜੇ ਤੁਹਾਡਾ ਘਰ, ਕਿਉਂਕਿ PG 'ਚ ਰਹਿੰਦੇ ਹੈਗੇ ਆ, ਤੁਸੀਂ ਉੱਥੇ ਬਾਏ ਸਕੂਟੀ ਨਹੀਂ ਜਾਣਾ, ਬਾਏ ਫੁੱਟ ਚਲੇ ਜਾਓ। ਇਹ ਤੁਹਾਡੀ ਐਕਟੀਵਿਟੀ ਹੋ ਗਈ।
ਹੂੰ ਹੂੰ
ਤੇ ਨਾਲ ਤੁਸੀਂ ਸਟੂਡੈਂਟਸ, ਕਿਉਂਕਿ ਉਹ ਹਮੇਸ਼ਾ ਲੇਟ ਹੀ ਹੁੰਦੇ ਆ, ਉਹਨਾਂ ਨੂੰ ਕਹਿਣਾ, ਬਟ ਜੇ ਅਸੀਂ ਸਾਈਕਲ ਚਲਾਉਣਾ ਥੋੜ੍ਹਾ ਸਿਖਾ ਦਈਏ, ਨਾਲ ਆਪੂ ਚੱਲ ਜਾਓ, ਚਲੋ ਜੀ ਟ੍ਰੈਫਿਕ ਬਹੁਤ ਹੈ, ਸੇਫਟੀ ਨਹੀਂ ਹੈ, ਤੇ ਜਾਂ ਤੇ ਸਕੂਲ 'ਚ ਉਹਨਾਂ ਨੂੰ ਕੋਈ ਗੇਮ ਜੁਆਇਨ ਕਰਵਾ ਦਿਓ, ਕੋਈ ਬੈਡਮਿੰਟਨ ਹੈ, ਕੋਈ ਕ੍ਰਿਕਟ ਹੈ, ਕੋਈ ਫੁੱਟਬਾਲ ਹੈ, ਸੋ that ਬੱਚੇ ਦੀ daily at least half an hour ਉਹਦੀ ਫਿਜ਼ੀਕਲ ਐਕਟੀਵਿਟੀ ਹੋਏਗੀ, ਫਿਰ ਹੀ ਹੈ ਉਹਦਾ weight ਤੇ ਈਟਿੰਗ 'ਚ ਬੈਲੈਂਸ।
ਹੂੰ ਹੂੰ
ਜੋ ਬਸ ਖਾਏ ਜਾਓ ਖਾਏ ਜਾਓ, ਫਿਜ਼ੀਕਲ ਐਕਟੀਵਿਟੀ ਕੋਈ ਨਹੀਂ ਹੈ, ਤੇ ਅਲਟੀਮੇਟਲੀ Weight increase ਹੋਏਗਾ and the kid will end up in PCOS.
ਜੇ ਆਪਾਂ ਗੱਲ ਕਰ ਰਹੇ ਹਾਂ ਦੀ ਇਨਫਰਟੀਲਿਟੀ ਦੀ, ਤਾਂ ਡਰਿੰਕਿੰਗ ਤੇ ਸਮੋਕਿੰਗ ਇਹ ਕਿੰਨਾ ਕੁ ਵੱਡਾ ਇੰਪੈਕਟ ਪਾਉਂਦੇ ਇਹਦੇ ਉੱਤੇ?
Smoking absolutely no, drinking no, okay. ਇਹਦੇ 'ਚ ਕੋਈ ਸਕੋਪ ਹੀ ਨਹੀਂ ਹੈਗਾ ਕਿ ਸਮੋਕਿੰਗ ਦੇ ਨਾਲ ਫਰਟੀਲਿਟੀ ਇਨਕਰੀਜ਼ ਹੋਏਗੀ। ਸਮੋਕਿੰਗ ਦੇ ਨਾਲ not only ਕਿ ਫਰਟੀਲਿਟੀ ਡਿਕਰੀਜ਼ ਹੋਏਗੀ, ਇਨਫਰਟੀਲਿਟੀ ਪਲੱਸ ਜੇ ਤੁਸੀਂ ਕਨਸੀਵ ਕਰ ਵੀ ਲਿਆ ਮੰਨ ਲਓ, ਤੇ chances of abortion is very high, then chances of low birth weight babies is very high, then chances of preterm delivery is very high, and other problems like hypertension during pregnancy, that is also IUGR, ਜਿਹਦਾ ਮਤਲਬ ਬੱਚੇ ਦੀ ਗਰੋਥ ਨਹੀਂ ਹੋਣਾ। ਤੇ ਸਮੋਕਿੰਗ ਤੇ ਬਿਲਕੁਲ ਭਾਵੇਂ ਐਕਟਿਵ ਹੈ ਭਾਵੇਂ ਪੈਸਿਵ ਹੈ, ਅਸੀਂ ਬਿਲਕੁਲ ਐਬਸੋਲੂਟਲੀ ਨੋ ਕਰਦੇ ਹਾਂ। ਹੁਣ ਆ ਗਈ ਗੱਲ ਅਲਕੋਹਲ ਦੀ। ਅਲਕੋਹਲ ਤੇ ਬਿਲਕੁਲ ਤੁਸੀਂ ਕਹਿ ਲਓ ਅਲਕੋਹਲ ਬੇਬੀ ਸਿੰਡਰੋਮ ਵੀ ਇੱਕ ਬਿਮਾਰੀ ਹੈਗੀ। ਮਤਲਬ ਜੇ ਤੁਸੀਂ ਜ਼ਿਆਦਾ ਅਲਕੋਹਲ ਕੰਜ਼ਿਊਮ ਕਰ ਲਿਆ ਤਾਂ ਬੇਬੀ ਵੀ ਉਸ ਤਰ੍ਹਾਂ ਦਾ ਆਉਂਦਾ ਕਿ ਉਹਨੂੰ ਅਸੀਂ ਕਹਿੰਦੇ ਹਾਂ ਕਿ this baby is suffering from alcohol baby syndrome. ਤੇ ਤੁਸੀਂ ਅੰਦਾਜ਼ਾ ਲਗਾ ਲਓ ਕਿ ਅਲਕੋਹਲ ਦੇ ਨਾਲ ਕਿੰਨਾ ਕੁ ਸਾਈਡ ਇਫੈਕਟ ਤੁਹਾਡੇ ਬੇਬੀ 'ਚ। ਪਹਿਲਾਂ ਤਾਂ ਤੁਸੀਂ ਕਨਸੀਵ ਹੀ ਨਹੀਂ ਕਰਨਾ, ਜੇ ਕਰ ਗਏ ਤੇ ਬੱਚੇ 'ਚ ਵੀ ਹਾਰਮਫੁਲ ਇਫੈਕਟ ਹੋਣਗੇ ਤੇ ਤੁਹਾਡੀ ਆਪਣੀ ਬਾਡੀ 'ਚ ਵੀ ਹਾਰਮਫੁਲ ਇਫੈਕਟ ਹੋਣਗੇ। ਤੇ ਮੇਰੇ ਵੱਲੋਂ ਤੇ ਸਮੋਕਿੰਗ ਤੇ drinking absolutely no. As soon as ਉਹ ਪ੍ਰੈਗਨੈਂਟ ਹੁੰਦੇ ਆ, ਅਸੀਂ ਬਿਲਕੁਲ ਨਾ ਕਰ ਦਿੰਦੇ ਹਾਂ ਉਹਨਾਂ ਨੂੰ।
ਕਿਉਂਕਿ ਇਹ ਚੀਜ਼ ਜੇ ਹੁਣ ਗੱਲ ਕਰੀਏ ਤਾਂ ਟ੍ਰੈਂਡ ਹੀ ਬਣ ਗਿਆ ਨਾ ਕਿ ਜੇ ਪਾਰਟੀ 'ਚ ਕਿਤੇ ਜਾਣਾ ਹੈ, ਫੰਕਸ਼ਨ 'ਚ ਜਾਣਾ ਹੈ, ਉੱਥੇ ਜੀ ਥੋੜ੍ਹਾ ਥੋੜ੍ਹਾ ਤਾਂ ਚੱਲਦਾ ਹੀ ਹੈ, ਕੋਈ ਗੱਲ ਨਹੀਂ, ਬਟ ਉਹ ਅਫੈਕਟ ਕਿੰਨਾ ਕਰ ਰਿਹਾ ਉਹ ਨਹੀਂ ਪਤਾ ਹੁੰਦਾ ਕਈ ਪੇਰੈਂਟਸ ਨੂੰ।
ਵੈਸੇ ਤੇ ਜਿੰਨੇ ਮੇਰੇ ਪੇਸ਼ੈਂਟ ਆ ਰਹੇ ਆ, ਉਹਨਾਂ ਨੂੰ ਅਸੀਂ ਜੇ ਸਮਝਾ ਦਿੰਦੇ ਆ ਤਾਂ pregnancy is a very sensitive issue, ਸਮਝ ਜਾਂਦੇ ਆ। ਬਟ ਜੇ ਬਾਈ ਚਾਂਸ ਸਾਨੂੰ ਲੱਗਦਾ ਬਿਲਕੁਲ ਡਰਿੰਕਿੰਗ, ਸਮੋਕਿੰਗ ਫੇਰ ਵੀ ਛੱਡ ਰਹੇ ਆ ਲੋਕ, ਪਰ ਡਰਿੰਕਿੰਗ ਦਾ ਥੋੜ੍ਹਾ ਜਿਹਾ ਡਿਫਿਕਲਟੀ ਆਉਂਦੀ ਹੈ, ਫਿਰ ਅਸੀਂ, ਹੁਣ ਮੈਂ ਚੈਨਲ ਤੇ ਨਹੀਂ ਦੱਸਾਂਗੀ ਕਿੰਨਾ ਅਸੀਂ ਅਲਾਉ ਕਰਦੇ ਹਾਂ, ਪਰ ਅਸੀਂ ਫਿਰ ਉਹਨਾਂ ਨੂੰ ਦੱਸ ਦਿੰਦੇ ਹਾਂ ਕਿਸ ਤਰ੍ਹਾਂ ਕਰਨਾ। ਸਮੋਕਿੰਗ ਵਾਸਤੇ ਵੀ ਅਸੀਂ ਦੱਸ ਦਿੰਦੇ ਹਾਂ ਕਿ ਕੀ ਕੀ ਚੀਜ਼ਾਂ ਹੋਰ ਕਰਨੀਆਂ ਚਾਹੀਦੀਆਂ, ਕਿ ਜਿਹੜੀ ਕ੍ਰੇਵਿੰਗ ਹੈ ਸਮੋਕਿੰਗ ਵਾਸਤੇ, ਕਿਉਂਕਿ ਉਹਨੂੰ ਤਾਂ ਬੰਦ ਕਰਨਾ ਹੀ ਪਏਗਾ। ਉਹ ਫਿਰ ਕ੍ਰੇਵਿੰਗ ਵਾਸਤੇ there are certain other things which we tell them.
ਤੇ ਇੱਕ ਚੀਜ਼ ਜ਼ਰੂਰ ਕਲੀਅਰ ਕਰੋ ਕਿ ਇਹ ਤੁਸੀਂ ਜਿਹੜੇ ਪੁਆਇੰਟਸ ਦੱਸੇ ਹੈ ਕਿ ਇਹ ਚੀਜ਼ਾਂ ਬਿਲਕੁਲ ਲੈਣੀਆਂ ਨੇ, ਇਹ ਨਹੀਂ ਲੈਣੀਆਂ, ਇਹ ਸਿਰਫ ਫੀਮੇਲਸ ਵਾਸਤੇ ਹੈ ਕਿ ਮੇਲ ਫੀਮੇਲ ਦੋਨਾਂ ਵਾਸਤੇ?
ਦੇਖੋ, ਇਨਫਰਟੀਲਿਟੀ ਜਿਹੜੀ ਹੈਗੀ ਹੈ, ਉਹ ਬੜਾ ਨਾ ਟੌਪਿਕ ਆਫ ਕਨਵੀਨੀਅੰਸ ਹੈ ਕਿ ਉਹਨੂੰ ਫੀਮੇਲਸ ਤੇ ਟਾਰਗੇਟ ਕਰ ਦਿੱਤਾ ਜਾਂਦਾ, but it is always mutual. ਕਦੀ ਬੰਦੇ ਦੇ ਬਗੈਰ ਤੇ ਉਹ ਫਰਟਾਈਲ ਹੋ ਨਹੀਂ ਸਕਦੀ। ਤੇ ਇਸ ਕਾਰਨ males are also equally now being considered, and ਜੇ ਮੰਨਿਆ ਜਾਏ ਇਸ ਟਾਈਮ ਤੇ ਮੇਲ ਇਨਫਰਟੀਲਿਟੀ ਜ਼ਿਆਦਾ ਹੈਗੀ ਹੈ। ਜਿੰਨੇ ਮੇਰੇ ਕੋਲ ਪੇਸ਼ੈਂਟ ਆ ਰਹੇ, ਜੇ ਮੈਂ ਤੁਹਾਨੂੰ ਪੰਜ ਦੱਸਿਆ ਤਾਂ ਉਹਨਾਂ ਚੋਂ ਚਾਰਾਂ ਨੂੰ ਚ ਮੇਲ ਇਨਫਰਟੀਲਿਟੀ ਹੈ। ਫੀਮੇਲ ਘਟ ਗਈ ਹੈ ਕਿਉਂਕਿ ਉਹਨਾਂ ਦੇ ਪ੍ਰੈਸ਼ਰ ਹੀ ਬੜਾ ਹੈ, ਉਹ ਫੇਰ ਵੀ ਇੰਪਰੂਵ ਕਰ, but males are not improving. ਤੇ ਫੂਡ ਡੈਫੀਨੇਟਲੀ, ਅਲਕੋਹਲ, ਸਮੋਕਿੰਗ ਤੇ ਫੂਡ, ਤਿੰਨੋਂ ਚੀਜ਼ਾਂ ਉਹਨਾਂ ਵਾਸਤੇ ਵੀ ਇਕੁਅਲੀ ਹੈ। We ask this history. ਇੰਜ ਨਹੀਂ ਅਸੀਂ ਸਾਰਾ ਕੁਝ ਫੀਮੇਲ ਕੋਲ ਪੁੱਛਨੇ ਆ, ਮੇਲ ਕੋਲ ਵੀ ਸਾਰਾ ਕੁਝ ਪੁੱਛ ਕੇ ਉਹਨਾਂ ਦੇ ਵੀ ਅਸੀਂ ਦੱਸਣੇ ਹੈਗੇ ਆ ਕਿ ਇੰਜ ਇੰਜ ਤੁਹਾਡਾ, ਤੁਸੀਂ ਇਹ ਪ੍ਰੀਕਾਸ਼ਨਸ ਲੈਣੇ ਆ, ਇਹ ਨਹੀਂ ਕਰਨਾ। ਤੇ it is always a mutual and together, it's like a team. It's not that ਸਿਰਫ ਤੁਸੀਂ ਫੀਮੇਲਸ ਨੂੰ ਟਾਰਗੇਟ ਕਰ ਲਓ, it's absolutely wrong.
ਆਪਾਂ ਖਾਣ ਪੀਣ ਦੀ ਗੱਲ ਕੀਤੀ ਤੇ ਫਿਜ਼ੀਕਲ ਐਕਸਰਸਾਈਜ਼ ਦੀ ਗੱਲ ਕੀਤੀ, ਕਿ ਇਸ ਤੋਂ ਇਲਾਵਾ ਕੋਈ ਹੋਰ ਚੀਜ਼ ਦੇ ਉੱਪਰ ਵੀ ਧਿਆਨ ਦੇਣ ਦੀ ਲੋੜ ਹੁੰਦੀ ਹੈ ਅਗਰ ਫਰਟੀਲਿਟੀ ਦੀ ਗੱਲ ਕਰ ਰਹੇ ਹਾਂ ਆਪਾਂ ਤਾਂ?
ਤੁਹਾਡੀ ਡੇਲੀ ਰੂਟੀਨ, ਤੁਸੀਂ ਕਿੰਨੇ ਵਜੇ ਉੱਠ ਰਹੇ ਹੋ, ਕਿੰਨੇ ਵਜੇ ਖਾ ਰਹੇ ਹੋ। ਐ ਨਹੀਂ ਕਿ ਤੁਸੀਂ ਹੈਲਦੀ ਖਾ ਰਹੇ ਹੋ ਪਰ 11 ਵਜੇ ਖਾ ਰਹੇ ਹੋ। ਤੁਹਾਡਾ ਇੱਕ ਜਿਹੜਾ ਡਿਸਪਲਿਨ ਹੈ ਨਾ ਕਿਸੇ ਵੀ ਡਿਜ਼ੀਜ਼ ਵਾਸਤੇ, it is not only related to fertility, ਇਹ ਡਿਸਪਲਿਨ is very important. ਜੇ ਤੁਸੀਂ ਮੰਨ ਲਓ ਸੌਂਦੇ ਹੀ ਤੁਸੀਂ 1 ਵਜੇ ਹੋ, ਉੱਠਦੇ ਤੁਸੀਂ 10, ਉਹ ਫਿਰ ਤੁਹਾਡਾ ਨਾ ਜਿਹੜੇ ਹਾਰਮੋਨਸ ਹੈ ਨਾ, they are very some hormones, they are very like they response to light also, ਕਿ ਨਾਈਟ 'ਚ ਉਹਨਾਂ ਦਾ ਅਲੱਗ ਰਿਲੀਜ਼ ਹੈ, ਦਿਨ 'ਚ ਅਲੱਗ ਹੈ। ਪਲੱਸ ਸਾਡਾ ਜਿੰਨੀ ਵੀ ਈਟਿੰਗ ਹੈਬਿਟ ਹੈ, ਜੇ ਤੁਸੀਂ 1 ਵਜੇ ਸੁੱਤੇ ਹੋ, ਤੁਸੀਂ ਲੇਟ ਖਾਧਾ, ਇਹ ਡਾਈਜੈਸ਼ਨ, ਇਹ ਸਾਰੀ ਚੀਜ਼ਾਂ ਜਿਹੜਾ ਓਵਰਆਲ ਤੁਹਾਡਾ ਜਿਹੜਾ ਬਾਡੀ ਹੈ ਨਾ, ਉਹਨੂੰ ਬਹੁਤ ਜ਼ਿਆਦਾ ਅਫੈਕਟ ਕਰਦੀ ਹੈ। ਇਸ ਕਾਰਨ ਮੇਰੇ ਤੇ ਜਿੰਨੇ ਪੇਸ਼ੈਂਟ ਹੈ, ਉਹਨਾਂ ਨੂੰ ਮੈਂ ਅਰਲੀ ਡਿਨਰ, 8 ਤੋਂ 9 ਵਜੇ ਤੋਂ ਲੇਟ ਮੈਂ ਡਿਨਰ ਨਹੀਂ ਕਰਨ ਦਿੰਦੀ। 10 ਵਜੇ ਉਹਨਾਂ ਨੇ ਬੈੱਡ 'ਚ ਹੋਣਾ, ਸਵੇਰੇ 6-7 ਵਜੇ ਉਹਨਾਂ ਨੂੰ ਉੱਠਣਾ ਹੈ ਕਿਉਂਕਿ ਉਹਨਾਂ ਨੇ ਸਵੇਰੇ ਵਾਕ ਤੇ ਜਾਣਾ ਹੈ। ਤੇ ਜਿਹੜਾ ਡਿਸਪਲਿਨ ਹੈ, ਬਹੁਤ ਇੰਪੋਰਟੈਂਟ ਹੈ। ਫਿਰ ਇਹ ਨਹੀਂ ਕਿ ਹੁਣ ਮੈਂ ਬ੍ਰੇਕਫਾਸਟ ਟਾਈਮ ਤੇ ਕਰ ਲਿੱਤਾ, 9 ਵਜੇ ਕਰ, ਲੰਚ ਦਾ ਟਾਈਮ ਹੀ ਨਹੀਂ, 4-5 ਵੱਜ ਗਏ। ਹਰ ਮੀਲ ਦਾ ਜਿਹੜਾ ਟਾਈਮ ਹੈਗਾ, ਉਹ ਤੁਹਾਨੂੰ ਦੇਣਾ ਪੈਣਾ ਹੈਗਾ। ਤੇ ਇਸ ਕਾਰਨ ਇਹ ਇੱਕ ਡਿਸਪਲਿਨ ਜਿਹੜਾ ਲਾਈਫ 'ਚ ਹੈ, that is also important, not only for fertility but to avoid other diseases also.
ਇੱਕ ਛੋਟਾ ਜਿਹਾ ਪੁਆਇੰਟ ਹੋਰ ਕਿ ਨਾਰਮਲੀ ਨਾ ਇਹ ਗੱਲ ਹੁਣ ਦੇਖਣ ਨੂੰ ਬਹੁਤ ਆ ਰਹੀ ਹੈ, ਕਿਤੇ ਨਾ ਕਿਤੇ ਮੈਂ ਸੁਣੀ ਵੀ ਸੀ ਵੀਡੀਓਜ਼ ਦੇ ਵਿੱਚ, ਜਿਵੇਂ ਰੀਲਸ ਆਉਂਦੀਆਂ ਨੇ, ਉਹਦੇ 'ਚ ਕਿਤੇ ਆਇਆ ਸੀ ਕਿ ਜਿੰਨੇ ਜ਼ਿਆਦਾ ਹੁਣ ਜਿਹੜੇ ਕੱਪੜੇ ਪਾਉਂਦੀਆਂ ਲੇਡੀਜ਼ ਜਾਂ ਮੈਨ ਜਿਹੜੇ ਕੱਪੜੇ ਪਾਉਂਦੇ ਨੇ, ਟਾਈਟ ਫਿਟਿੰਗ ਕਲੋਥਸ ਜਿਹੜੇ ਹੁੰਦੇ ਨੇ, ਉਹ ਵੀ ਕਿਤੇ ਨਾ ਕਿਤੇ ਇਹਦਾ ਕੋਈ ਰੀਜ਼ਨ ਬਣਦੇ ਨੇ। ਕੁਝ ਹੈ ਇਦਾਂ ਦਾ?
ਨਹੀਂ, ਇੰਜ ਦੀ ਕੋਈ ਗੱਲ ਨਹੀਂ। ਕੱਪੜੇ ਪਾਉਣ ਨਾਲ ਕਦੇ ਵੀ ਇਨਫਰਟੀਲਿਟੀ ਨਹੀਂ ਹੁੰਦੀ। ਬਟ ਇੰਜ ਹੈ ਕਿ ਜਿਹੜੇ ਥੋੜੇ ਬਹੁਤ ਜਿਹੜੇ ਕੱਪੜੇ ਹੈਗੇ ਹੈ, ਜਿਸ ਤਰ੍ਹਾਂ ਕਹਿ ਲਓ ਅੰਡਰਵਾਇਰ ਬਰਾਜ਼ ਹੈਗੀਆਂ ਜਾਂ ਬਿਲਕੁਲ ਹੀ ਟਾਈਟ ਹੈ, ਉਹਦੇ ਨਾਲ ਕੀ ਹੈ, ਜਿਸ ਤਰ੍ਹਾਂ ਸਾਡਾ ਨਾ ਅਸੀਂ ਟ੍ਰੋਪੀਕਲ ਕੰਟਰੀ 'ਚ ਆ, ਇਹਦੇ 'ਚ ਸਮਰਸ ਹੁਣ ਕਿੰਨਾ ਸਵੈਟੀ ਹੈ। ਇਹਦੇ ਨਾਲ ਤੁਹਾਨੂੰ ਫੰਗਲ ਇਨਫੈਕਸ਼ਨ ਹੋ ਜਾਂਦੀ ਹੈ।
ਜੇ ਇਹ ਤੁਹਾਡੇ ਜਿਸ ਤਰ੍ਹਾਂ ਪ੍ਰਾਈਵੇਟ ਪਾਰਟਸ 'ਚ ਫੰਗਲ ਇਨਫੈਕਸ਼ਨ ਹੋ ਜਾਂਦੀ ਹੈ, ਫਿਰ ਉਹ ਤੁਹਾਡੀ ਇਮਿਊਨਿਟੀ ਘਟਾ ਕੇ ਤੁਹਾਨੂੰ ਪ੍ਰੋਨ ਕਰ ਦਿੰਦੀ ਹੈ ਹੋਰ ਇਨਫੈਕਸ਼ਨ ਵਾਸਤੇ। ਮਤਲਬ ਇਨਡਾਇਰੈਕਟਲੀ ਇਹ ਹੋ ਸਕਦਾ ਹੈ ਕਾਜ਼ ਬਣ ਜਾਏ ਲੇਟਰ ਔਨ ਕਿ ਤੁਹਾਡੀ ਇਮਿਊਨਿਟੀ ਘਟਾਈ, ਉਹਨੇ ਹੋਰ ਇਨਫੈਕਸ਼ਨ ਕੀਤੀ, ਉਹ ਤੁਹਾਡੇ ਫਿਰ ਪ੍ਰਾਈਵੇਟ ਪਾਰਟਸ ਤੋਂ ਅਪਰ ਜੈਨੀਟਲ ਆਰਗਨਸ 'ਚ ਚੱਲ ਗਈ। ਬਟ ਜੇ ਕਹਾਂ ਡਾਇਰੈਕਟ ਉਹਨਾਂ ਦੇ ਕੱਪੜੇ, ਡਾਇਰੈਕਟ ਕੋਈ ਰਿਲੇਸ਼ਨ ਨਹੀਂ ਹੈਗਾ। ਜੇ ਤੁਸੀਂ ਏਸੀ 'ਚ ਹੀ ਸਿਰਫ ਰਹਿ ਰਹੇ ਹੋ, ਤੁਸੀਂ ਸਵੈਟਿੰਗ ਵਾਲਾ ਕੋਈ ਕੰਮ ਨਹੀਂ ਕਰ ਰਹੇ, then they are free to wear whatever they want to wear. Otherwise ਤੁਹਾਨੂੰ ਥੋੜਾ ਧਿਆਨ ਰੱਖਣਾ ਪਏਗਾ ਜੇ ਤੁਸੀਂ ਆਊਟਡੋਰ 'ਚ ਕੰਮ ਕਰ ਰਹੇ ਹੋ, ਸਵੈਟਿੰਗ ਬਹੁਤ ਜ਼ਿਆਦਾ, both for men and women both, so they should not work in a too much of hot environment.
Thank you ma'am, ਤੁਸੀਂ ਇੰਨੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਤੇ ਜਿਹੜੇ ਸਾਡੇ ਵਿਊਅਰਸ ਨੇ, ਜ਼ਰੂਰ ਸਾਡੀ ਉਮੀਦ ਹੋਏਗੀ ਕਿ ਤੁਸੀਂ ਕੁਛ ਨਾ ਕੁਛ ਇਨਫੋਰਮੇਸ਼ਨ ਜਿਹੜੀ ਹੈ ਗੈਦਰ ਕੀਤੀ ਹੋਏਗੀ। ਅਕਸਰ ਇਹ ਪ੍ਰੋਬਲਮ ਜਿਹੜੀ ਹੈ, ਇਹ ਅੱਜ ਦੇ ਟਾਈਮ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਬਣ ਰਹੀ ਹੈ ਤੇ ਬੱਚਿਆਂ ਨੂੰ ਬਹੁਤੀ ਵਾਰੀ ਪਤਾ ਹੀ ਨਹੀਂ ਹੁੰਦਾ ਕਿ ਕਿਸ ਕਾਰਨ ਕਰਕੇ ਕੀ ਚੀਜ਼ ਬਣ ਰਹੀ ਹੈ। ਤਾਂ ਕੋਸ਼ਿਸ਼ ਕੀਤੀ ਹੈ ਅੱਜ ਕਿ ਤੁਹਾਡੀ ਰੂਟੀਨ, ਤੁਹਾਡਾ ਖਾਣਾ ਪੀਣਾ ਜਿਹੜਾ ਹੈ, ਉਹਦੇ ਉੱਤੇ ਗੱਲ ਕੀਤੀ ਜਾਵੇ, ਕਿੱਦਾਂ ਸੁਧਾਰਿਆ ਜਾ ਸਕਦਾ। ਤੁਹਾਨੂੰ ਮੈਮ ਨੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਤੇ ਉਮੀਦ ਹੋਏਗੀ ਕਿ ਤੁਸੀਂ ਕੁਛ ਨਾ ਕੁਛ ਸਿੱਖਿਆ ਹੋਏਗਾ। ਇਦਾਂ ਹੀ ਹੋਰ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਸਾਡੀ ਹਮੇਸ਼ਾ ਤੋਂ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਡੇ ਤੱਕ ਉਹ ਇਨਫੋਰਮੇਸ਼ਨ ਪਹੁੰਚਾਈ ਜਾਵੇ ਕਿ ਤੁਹਾਡੀ ਰੂਟੀਨ ਤੇ ਤੁਹਾਡੀ ਲਾਈਫ ਸਟਾਈਲ ਜਿਹੜਾ ਵਧੀਆ ਹੋ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਦੇਖਦੇ ਰਹੋ the city headlines. ਧੰਨਵਾਦ।